ਲੋ ਜੀ, ਇਸ ਵੇਲੇ ਦੀ ਗੱਲ ਸੁਣਾਉਣ ਜਾ ਰਿਹਾ, ਜਿਸ ਵੇਲੇ ਸਿੰਘਾਂ ਦਾ ਤੇ ਮੁਗਲਾਂ ਦੀ ਫੌਜ ਦਾ ਆਮਣਾ ਸਾਹਮਣਾ ਹੁੰਦਾ ਤੇ ਮੁਗਲਾਂ ਦੇ ਫੌਜ ਰਨ ਵਿੱਚੋਂ ਹਾਰ ਜਾਂਦੀ ਆ, ਤੇ ਉਹਨਾਂ ਦਾ ਇੱਕ ਸਿਪਾਹੀ ਮਸਾਂ ਹੀ ਆਪਣੀ ਜਾਨ ਬਚਾ ਕੇ ਆਪਣੇ ਵਜ਼ੀਰ ਕੋਲ ਜਾਂਦਾ ਤੇ ਉਹਨੂੰ ਦੱਸਦਾ। ਵਜ਼ੀਰ ਉਹਨੂੰ ਕਹਿੰਦਾ, ਹੁਣ ਦੱਸ ਬਈ ਜਵਾਨਾ, ਅੱਜ ਕਿਹੋ ਜਿਹਾ ਮਾਹੌਲ ਹੋਇਆ ਜੰਗੇ ਮੈਦਾਨ ਦਾ? ਮੇਰੇ ਚੋਟੀ ਦੇ ਜਵਾਨਾਂ ਨੇ ਉਹ ਦੱਸ ਜਿੱਤ ਫਤਿਹ ਕੀਤੀ ਆ? ਤੇ ਅੱਗੋਂ ਸਿਪਾਹੀ ਆਪਣੇ ਵਜ਼ੀਰ ਨੂੰ ਕਹਿੰਦਾ, ਬਾਦਸ਼ਾਹ, ਕਾਹਦੀ ਜਿੱਤ ਦੀ ਗੱਲ ਕਰਦਾ? ਉਹ ਮੈਂ ਤਾਂ ਹੁਣੇ ਹੀ ਜਾਨ ਬਚਾ ਕੇ ਆਇਆ। ਕਹਿੰਦਾ, ਜਾਨ ਬਚਾ ਕੇ ਆਇਆ? ਉਹ ਮੈਂ ਤਾਂ ਚੋਟੀ ਦੇ ਜਰਨੈਲ ਭੇਜੇ ਸੀ, ਤੂੰ ਕਹਿੰਦਾ ਜਾਨ ਬਚਾ ਕੇ ਆਇਆ। ਸਿਪਾਹੀ ਕਹਿੰਦਾ, ਉਹ ਕਾਹਦੇ ਚੋਟੀ ਦੇ ਜਵਾਨ, ਕਾਹਦੇ ਚੋਟੀ ਦੇ ਜਰਨੈਲ ਤੇਰੇ? ਉਹ ਤਾਂ ਲੋੜਿਆਂ ਲੱਭੇ ਨਹੀਂ, ਉਹ ਭੱਜ ਗਏ ਰਨ ਮੈਦਾਨ ਚੋਂ ਤੇ ਕੁਝ ਸਿੰਘਾਂ ਨੇ ਝਟਕਾ ਤੇ। ਕਹਿੰਦਾ, ਯਾਰ ਇੰਨੇ ਡਾਢੇ ਨੇ? ਕਹਿੰਦਾ, ਡਾਢਿਆਂ ਤੋਂ ਆ ਪਰੇ ਡਾਢੇ ਨੇ। ਕਹਿੰਦਾ, ਫਿਰ ਮੈਨੂੰ ਉਹਨਾਂ ਦੇ ਬਾਰੇ ਚ ਦੱਸ, ਸਿੰਘਾਂ ਦੇ ਰੰਗ ਰੂਪ ਦੇ ਬਾਰੇ ਚ। ਉਹ ਸਿਪਾਹੀ ਆਪਣੇ ਵਜ਼ੀਰ ਨੂੰ ਇਹੋ ਬਿਆਨ ਕਰਦਾ, ਉਹ ਕਹਿੰਦਾ, ਸੁਣੋ ਬਾਦਸ਼ਾਹ, ਕਿਆ ਸੁਣਾਊਂ ਸਿੱਖਨ ਕੀ, ਓਏ ਅੱਲਾਹ ਕੀ ਕਸਮ ਮੋਰੀ ਕਾਂਪਤੀ, ਓਏ ਅੱਲਾਹ ਕੀ ਕਸਮ ਮੋਰੀ ਕਾਂਪਤੀ, ਓ 6-6 ਫੁੱਟ ਲੰਬੇ, ਹਾਥ ਓਟ ਗਏ ਕੰਮੇ, ਤਤਕਾਲ ਗਏ ਕੰਮੇ, ਸਿੰਘ ਕਾਲ ਕੇ, ਉਹ ਸਿੰਘ ਕਾਲ ਕੇ, ਉਹ ਲੰਬੀ ਲੰਬੀ ਪੂਛੇ, ਉਹ ਨੇਤਰ ਜਾਕੇ ਲਾਲ, ਉਹ ਜੈਕਾਰਾ ਜਬ ਲਗਾਏ ਮੋਰੇ ਨਿਕਲਤੇ, ਉਹ ਜੈਕਾਰਾ ਜਬ ਲਗਾਏ ਮੋਰੇ ਨਿਕਲਤੇ, ਓਏ ਆਏ ਮੋਰੇ ਅੱਲਾਹ, ਉਹ ਸਿੰਘ ਮਾਰੇ ਜਬ ਅੱਲਾਹ, ਓਏ ਮਚ ਜਾਏ ਥਰਤੱਲਾ, ਉਹ ਮੋਕੋ ਕਸਮ, ਮੋਕੋ ਕਸਮ। ਕਹਿੰਦਾ, सच बात कहूं बादशाह, ਓਏ अभी तुम भी निकल लो। सच बात कहूं बादशाह, ਓਏ अभी तुम भी निकल लो, वरना थोड़ी देर में ओ तोरे भी निकलने, ओ तोरे भी निकलने। ਦੋ ਲਾਈਨਾਂ ਆਪ ਜੀ ਨਾਲ ਹੋਰ ਸਾਂਝੀਆਂ ਕਰ ਰਿਹਾ ਇੱਕ ਸ਼ਾਇਰ ਦੀਆਂ, ਸਿੱਖਾਂ ਦੀ ਉਸਤਤ ਦੇ ਵਿੱਚ ਬੜਾ ਸੋਹਣਾ ਲਿਖਦਾ। ਕਹਿੰਦਾ, ਉਹ ਜਿੱਥੇ ਮੁੱਕਦੀ ਮਜਨੂ, ਉਹ ਜਿੱਥੇ ਮੁੱਕਦੀ ਮਜਨੂ, ਉੱਥੋਂ ਸ਼ੁਰੂ ਹੁੰਦੀ ਦਾਸਤਾਂ, ਉੱਥੋਂ ਸ਼ੁਰੂ ਹੁੰਦੀ ਦਾਸਤਾਂ। ਉਹ ਸਾਡੇ ਲੜਦਿਆਂ ਲੜਦਿਆਂ ਓਏ ਸਿਰ ਲੈ ਗਏ, ਸਾਡੇ ਲੜਦਿਆਂ ਲੜਦਿਆਂ ਸਾਡੇ ਜਿਸਮ ਚੋਂ ਗਈ ਨਾ, ਉਹ ਸਾਡੇ ਜਿਸਮ ਚੋਂ ਗਈ ਨਾ ਉਹ ਬੇਸ਼ੱਕ ਹੁੰਦਾ ਰਿਹਾ ਏ ਉਹ ਡੱਕੜੇ ਡੱਕੜੇ ਜਿਸਮ ਸਾਡਾ, ਉਹ ਬੇਸ਼ੱਕ ਹੁੰਦਾ ਰਿਹਾ ਏ,
ਜਾਨ ਸਾਡੀ।
ਜਾਮ ਲੱਗ ਗਿਆ, ਕਹਿੰਦੇ ਅੱਗੇ ਕਰ।
ਉਹ ਬੇਸ਼ੱਕ ਹੁੰਦਾ ਰਿਹਾ ਏ ਡੱਕੜੇ ਡੱਕੜੇ ਜਿਸਮ ਸਾਡਾ, ਉਹ ਪਰ ਅਸੀਂ ਨਾ ਗਈ। ਉਹ ਜੇਕਰ ਸਾਨੂੰ ਕਿਸੇ ਨੇ ਕੈਦ ਕੀਤਾ, ਇਤਿਹਾਸ ਗਵਾਹ ਜੇ ਜੀ, ਸਾਨੂੰ ਕੈਦ ਕੀਤਾ, ਫਿਰ ਅੱਗੋਂ ਕੀ ਹੋਇਆ? ਕਹਿੰਦਾ ਜੇਕਰ ਸਾਨੂੰ ਕਿਸੇ ਨੇ ਕੈਦ ਕੀਤਾ, ਉਹ ਖੋਲੇ ਖੰਭ ਤੇ ਪਿੰਜਰੇ, ਉਹ ਖੋਲੇ ਖੰਭ ਤੇ ਪਿੰਜਰੇ, ਓਏ ਅਸੀਂ ਉਹ ਜਿਨ੍ਹਾਂ ਦੇ ਸੀਨਿਆਂ ਨੇ ਉਹ ਤਿੱਖੇ ਨੇਜਿਆਂ ਦੇ ਮੂੰਹ ਵੀ, ਉਹ ਤਿੱਖੇ ਨੇਜਿਆਂ ਦੇ ਮੂੰਹ ਵੀ, ਉਹ ਲੋਕੀ ਨਹਾਉਂਦੇ ਰਹੇ ਸਦਾ ਹੀ ਚਨਾਬ ਅੰਦਰ, ਉਹ ਲੋਕੀ ਨਹਾਉਂਦੇ ਰਹੇ ਸਦਾ ਹੀ
ਚਨਾਬ ਅੰਦਰ।
ਓਏ ਅਸੀਂ ਲਹੂ ਅੰਦਰ ਲਾਈਆਂ, ਓਏ ਅਸੀਂ ਲਹੂ ਅੰਦਰ ਲਾਈਆਂ। ਉਹ ਸਾਡੇ ਇਸ਼ਕ ਨੂੰ ਪਰਖਿਆ ਰੰਬੀਆਂ ਨੇ, ਸਾਡੇ ਪਿਆਰ ਨੂੰ ਪਰਖਿਆ। ਉਹ ਸਾਡੇ ਇਸ਼ਕ ਨੂੰ ਪਰਖਿਆ ਰੰਬੀਆਂ ਨੇ, ਸਾਡੇ ਪਿਆਰ ਨੂੰ ਪਰਖਿਆ। ਉਹ ਖਾਲਸਾ ਜੀ, ਉਹ ਸਾਨੂੰ ਐਵੇਂ ਨਹੀਂ ਉਹ ਸਰਦਾਰ ਕਹਿੰਦੇ, ਉਹ ਸਿਰ ਦੇ ਕੇ ਲਈਆਂ, ਸਿਰ ਦੇ ਕੇ ਲਈਆਂ। ਇੱਕ ਹੀ ਜੈਕਾਰਾ ਲਾਸਟ ਫਤਿਹ ਕੇ ਜਾਵਾਂਗੇ ਜੀ, ਕਿਉਂਕਿ ਸਮਾਂ ਘੱਟ ਹੈ, ਪਰ ਮਜ਼ਾ ਤਾਂ ਕਿ ਗੁਰੂ ਪਾਤਸ਼ਾਹ ਦਾ, ਦਸ਼ਮ ਪਿਤਾ ਦਾ ਪ੍ਰਕਾਸ਼ ਪੁਰਬ ਮਨਾਉਣ ਆਇਓ, ਜਿੱਥੇ ਸਰੀਰਕ ਹਾਜ਼ਰੀ ਲਾਈ ਹੈ, ਰਚਨਾ ਤੌਰ ਤੇ ਹਾਜ਼ਰੀ ਲਾਇਓ ਤੇ ਅਸੀਸਾਂ ਜ਼ਰੂਰ ਦਿਓ। ਆਵਾਜ਼ ਗੂੰਜਣੀ ਚਾਹੀਦੀ ਹੈ, ਪਤਾ ਲੱਗੇ ਗੁਰੂ ਦਾ ਖਾਲਸਾ ਇਕੱਠਾ ਹੋਇਆ ਜੀ। ਠੀਕ ਹੈ ਜੀ, ਬੋਲੇ ਸੋ ਨਿਹਾਲ। ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ।
ਖੁੱਲੇ ਰੋਡ ਤੇ ਲਾ ਲਓ।
ਚਲੋ ਚਲੋ, ਕੋਈ ਗੱਲ ਨਹੀਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। AAPSI SAANJH TV ਦੇਖ ਰਹੇ ਸਾਰੇ ਦਰਸ਼ਕਾਂ ਨੂੰ ਦੱਸ ਦਈਏ ਕਿ ਇਸ ਵੇਲੇ ਅਸੀਂ ਖੜੇ ਹਾਂ ਆਰ ਐੱਸ ਪੁਰਾ ਦੇ ਵਿੱਚ, ਜਿੱਥੇ ਕਿ ਨਗਰ ਕੀਰਤਨ ਸਾਹਿਬੇ ਕਮਾਲ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਪਾਵਨ ਪ੍ਰਕਾਸ਼ ਪੁਰਬ ਨੂੰ ਲੈ ਕੇ ਨਿਕਲਿਆ ਹੈ ਕੋਰੋਟਾਨਾ ਪਿੰਡ ਤੋਂ, ਅਤੇ ਉਹ ਹੁਣ ਆਰ ਐੱਸ ਪੁਰਾ ਤੋਂ ਹੁੰਦਾ ਹੋਇਆ ਮੁੜ ਕੇ ਕੋਰੋਟਾਨਾ ਪਿੰਡ ਵੱਲ ਨੂੰ ਤੁਰ ਚਾਲੇ ਪਾਏਗਾ। ਅਸੀਂ ਤੁਹਾਨੂੰ ਦਰਸ਼ਨ ਕਰਾ ਰਹੇ ਹਾਂ ਸੰਗਤਾਂ ਦੇ ਇਸ ਪੂਰੇ ਨਗਰ ਕੀਰਤਨ ਦੇ, ਤਾਂ ਜੋ ਆਪ ਜੀ ਨੂੰ ਘਰ ਬੈਠੇ ਹੀ ਇਸ ਪੂਰੇ ਨਗਰ ਕੀਰਤਨ ਦੇ ਦਰਸ਼ਨ ਹੋ ਸਕਣ। ਗੱਤਕਾ ਅਖਾੜਾ ਜਾਂਬਾਜ਼ ਖਾਲਸਾ ਗੱਤਕਾ ਅਖਾੜਾ ਜੋ ਹੈ ਜੋਹਰ ਦਿਖਾ ਰਿਹਾ ਸੀ ਆਪਣੇ। ਆਓ ਹੁਣ ਚੱਲਦੇ ਹਾਂ ਗਾਹਾਂ, ਜੋ ਬਾਕੀ ਦਾ ਰਹਿੰਦਾ ਨਗਰ ਕੀਰਤਨ ਹੈ ਉਹਦੇ ਵੀ ਆਪ ਜੀ ਨੂੰ ਦਰਸ਼ਨ ਕਰਵਾਈਏ। ਇਸ ਗੱਤਕਾ ਅਖਾੜਾ ਤੇ ਪਿੱਛੇ ਪਿੱਛੇ ਤੁਸੀਂ ਦੇਖ ਰਹੇ ਹੋ ਕਿ ਚੱਲ ਰਹੀਆਂ ਨੇ ਟਰੈਕਟਰਾਂ ਦੀਆਂ ਲਾਈਨਾਂ।
ਟਰੈਕਟਰਾਂ ਦੀਆਂ ਲਾਈਨਾਂ ਜੋ ਤੁਸੀਂ ਦੇਖ ਰਹੇ ਹੋ ਕਿ ਇਸ ਵੇਲੇ ਚੱਲ ਰਹੀਆਂ ਨੇ ਨਗਰ ਕੀਰਤਨ ਦੇ ਵਿੱਚ। ਕਾਫੀ ਜੋਸ਼ੋ ਖਰੋਸ਼ ਇਸ ਨਗਰ ਕੀਰਤਨ ਦੇ ਵਿੱਚ, ਕਿਉਂਕਿ ਪਿੰਡਾਂ ਦਾ ਨਗਰ ਕੀਰਤਨ ਹੈ। ਆਮ ਤੌਰ ਤੇ ਤੁਸੀਂ ਨਗਰ ਕੀਰਤਨ ਵੇਖੇ ਆ ਜਿਹੜੇ ਕਿ ਸ਼ਹਿਰਾਂ ਦੇ ਵਿੱਚ ਨਿਕਲਦੇ ਆ, ਔਰ ਆਮ ਤੌਰ ਤੇ ਉੱਥੇ ਦਾ ਹਜੂਮ ਔਰ ਇੱਥੇ ਦੇ ਹਜੂਮ ਦੇ ਵਿੱਚ ਫਰਕ ਹੁੰਦਾ ਹੈ। ਜਿਵੇਂ ਕਿ ਤੁਸੀਂ ਦੇਖ ਰਹੇ ਹੋ ਇਸ ਵੇਲੇ ਲਾਈਵ ਤਸਵੀਰਾਂ AAPSI SAANJH TV ਤੇ। ਇਸ ਵੇਲੇ ਅਸੀਂ ਖੜੇ ਹਾਂ ਬਾਸਪੁਰ ਤੋਂ ਆਉਂਦਾ ਹੋਇਆ ਜੋ ਰਸਤਾ ਆਰ ਐੱਸ ਪੁਰਾ ਨੂੰ ਜੁੜਦਾ ਹੈ ਉੱਥੇ, ਜਿੱਥੋਂ ਕਿ ਬਾਰਡਰ ਜਿਹੜਾ ਹੈ ਉਹ ਕੇਵਲ ਤੇ ਕੇਵਲ 8-9 ਕਿਲੋਮੀਟਰ ਹੈ। ਪਾਕਿਸਤਾਨ ਅਤੇ ਭਾਰਤ ਦਾ ਬਾਰਡਰ ਜਿਹੜਾ ਹੈ ਉਹ 8 ਤੋਂ 9 ਕਿਲੋਮੀਟਰ ਦੂਰ ਹੈ। ਉਸ ਇਲਾਕੇ ਦੇ ਵਿੱਚ ਜੋ ਇਹ ਨਗਰ ਕੀਰਤਨ ਨਿਕਲਿਆ ਹੈ, ਪਿੰਡਾਂ ਦਾ ਨਗਰ ਕੀਰਤਨ ਹੈ। ਤਾਂ ਪਿੰਡਾਂ ਦੇ ਨਗਰ ਕੀਰਤਨ ਦੇ ਵਿੱਚ ਜਿਵੇਂ ਤੁਸੀਂ ਜਾਣਦੇ ਹੋ ਕਿ ਟਰੈਕਟਰ ਨਾ ਹੋਵੇ ਤਾਂ ਕੋਈ ਸ਼ਾਨੋ ਸ਼ੌਕਤ ਨਹੀਂ ਬਣਦੀ। ਤਾਂ ਟਰੈਕਟਰ ਜਿਹੜੇ ਨੇ ਧਾਰਮਿਕ ਗਾਣੇ ਲਾ ਕੇ ਨਾਲ ਦੇ ਨਾਲ ਚੱਲ ਰਹੇ ਨੇ। ਮਹਾਰਾਜ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਪਾਲਕੀ ਵੀ ਇਹਨਾਂ ਟਰੈਕਟਰਾਂ ਦੇ ਪਿੱਛੇ ਹੈ। ਤੁਸੀਂ ਦੇਖ ਰਹੇ ਹੋ ਕਿ ਇਸ ਵੇਲੇ ਟਰੈਕਟਰਾਂ ਦਾ ਇੱਕ ਬੜਾ ਲੰਬਾ ਕਾਫਲਾ ਜਿਹੜਾ ਇੱਥੇ ਚੱਲ ਰਿਹਾ ਹੈ, ਔਰ ਇਲਾਕੇ ਦੇ ਜਿਹੜੇ ਲੋਕੀ ਨੇ ਉਹ ਵੀ ਇੱਥੇ ਦਰਸ਼ਨਾਂ ਦੇ ਲਈ ਆਏ ਹੋਏ ਨੇ ਕਿ ਨਗਰ ਕੀਰਤਨ ਦੇਖਣ ਦੇ ਲਈ ਇੱਥੇ ਕਾਫੀ ਜੋ ਹਜੂਮ ਹੈ ਉਹ ਖੜਾ ਹੈ। ਤੁਸੀਂ ਦੇਖ ਰਹੇ ਹੋ ਤਸਵੀਰਾਂ ਲਾਈਵ AAPSI SAANJH TV ਤੇ। ਔਰ ਇਸ ਵੇਲੇ ਇਹ ਨਗਰ ਕੀਰਤਨ ਪਹੁੰਚਿਆ ਹੈ ਆਰ ਐੱਸ ਪੁਰਾ ਦੇ ਮੇਨ ਰੋਡ ਤੇ। ਤੋਂ ਹੁਣ ਇੱਥੋਂ ਇਹ ਮੁੜ ਕੇ ਇੱਕ ਟਰਨ ਲਵੇਗਾ ਔਰ ਫਿਰ ਤੋਂ ਜੋ ਹੈ ਕੋਰੋਟਾਨਾ ਪਿੰਡ ਵਾਲੀ ਸਾਈਡ ਨੂੰ ਜਾਵੇਗਾ। ਆਓ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਔਰ ਦਰਸ਼ਨ ਕਰਾਉਂਦੇ ਹਾਂ ਤੁਹਾਨੂੰ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਪਵਿੱਤਰ ਸਰੂਪ ਜੋ ਪਾਲਕੀ ਸਾਹਿਬ ਆ ਰਹੇ ਨੇ ਉਹਨਾਂ ਦੇ। ਜੋ ਇਸ ਵੇਲੇ ਜੋ ਇਹ ਟਰੈਕਟਰ ਹੈ ਇਹ ਪਾਣੀ ਦੀ ਟੈਂਕੀ ਲੈ ਕੇ ਚੱਲ ਰਿਹਾ ਹੈ। ਤਸਵੀਰਾਂ ਤੁਹਾਨੂੰ ਅਸੀਂ ਸਾਰੀਆਂ ਦਿਖਾ ਰਹੇ ਹਾਂ। ਇਹਦੇ ਉੱਤੇ ਜੋ ਲੱਗਿਆ ਹੋਇਆ ਪੋਸਟਰ ਵੀ ਤੁਹਾਨੂੰ ਦਿਖਾ ਦਈਏ ਕਿ ਭਾਈ ਮੋਤੀ ਰਾਮ ਮਹਿਰਾ ਜੀ ਦਾ ਪੋਸਟਰ ਹੈ ਇਹ। ਕਹਿੰਦੇ ਕੋਈ ਪੈਸੇ ਪਿੱਛੇ ਮਰ ਗਿਆ, ਕੋਈ ਦੁੱਧ ਪਿਆ ਕੇ ਤੁਰ ਗਿਆ, ਕੋਈ ਸੁਪਨੇ ਵਿੱਚ ਹੀ ਸੋਚ ਨਾ ਸਕਿਆ ਜੋ ਵਾਜਾਂ ਵਾਲਾ ਕਰ ਗਿਆ। ਇਹ ਜੋ ਪੰਕਤੀਆਂ ਲਿਖੀਆਂ ਹੋਈਆਂ ਸੀ ਇਹਦੇ ਉੱਤੇ, ਇਹ ਕਵੀਸ਼ਰੀ ਦੀਆਂ ਪੰਕਤੀਆਂ। ਔਰ ਤੁਸੀਂ ਦੇਖ ਰਹੇ ਹੋ ਕਿ ਇਸ ਵੇਲੇ ਲਾਈਵ ਤਸਵੀਰਾਂ ਸਾਹਿਬੇ ਕਮਾਲ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਪਾਵਨ ਪਵਿੱਤਰ ਪ੍ਰਕਾਸ਼ ਪੁਰਬ ਨੂੰ ਸਮਰਪਿਤ ਇਹ ਜੋ ਨਗਰ ਕੀਰਤਨ ਪਿੰਡ ਕੋਰੋਟਾਨਾ ਤੋਂ ਨਿਕਲ ਕੇ ਇਸ ਵੇਲੇ ਆਰ ਐੱਸ ਪੁਰਾ ਦੇ ਨੇੜੇ ਤੇੜੇ ਪਹੁੰਚਿਆ ਹੈ। ਔਰ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਕਿ ਇਹ ਸੇਵਾ ਭਾਵਨਾ ਦੇ ਨਾਲ ਕਿਵੇਂ ਝਾੜੂ ਦੀ ਸੇਵਾ ਜਿਹੜੀ ਹੈ ਉਹ ਹੋ ਰਹੀ ਹੈ, ਕਿਉਂਕਿ ਪਾਵਨ ਪਵਿੱਤਰ ਪਾਲਕੀ ਸਾਹਿਬ ਜੋ ਗੁਰੂ ਗ੍ਰੰਥ ਸਾਹਿਬ ਜੀ ਦੇ, ਉਹ ਵੀ ਇਹਨਾਂ ਦੇ ਪਿੱਛੇ ਪਿੱਛੇ ਆ ਰਹੇ ਨੇ। ਤੋਂ ਲਿਹਾਜ਼ਾ ਜੋ ਇੱਜ਼ਤ ਮਾਨ ਦੇਣਾ ਬਣਦਾ ਹੈ, ਉਹ ਗੁਰੂ ਕੇ ਸਿੱਖ ਜਿਹੜੇ ਨੇ ਉਹ ਦਿੰਦੇ ਨੇ। ਔਰ ਤੁਸੀਂ ਦੇਖ ਰਹੇ ਹੋ ਕਿ ਕਿਵੇਂ ਝਾੜੂ ਦੀ ਸੇਵਾ ਜਿਹੜੀ ਹੈ ਉਹ ਇੱਥੇ ਚੱਲ ਰਹੀ ਹੈ। ਔਰ ਨਾਲ ਦੇ ਨਾਲ ਤੁਹਾਨੂੰ ਦੱਸ ਦਈਏ ਕਿ ਇਹ ਨਗਰ ਕੀਰਤਨ ਪਾਲਕੀ ਸਾਹਿਬ ਦੇ ਪਿੱਛੇ ਸਟੇਜ ਦੀ ਗੱਡੀ ਵੀ ਹੈ, ਉੱਥੇ ਵੀ ਅਸੀਂ ਜਾਵਾਂਗੇ, ਪਰ ਤੁਹਾਨੂੰ ਦਿਖਾ ਦਈਏ ਤਸਵੀਰਾਂ ਇਸ ਵੇਲੇ ਜੋ ਪਾਵਨ ਪਵਿੱਤਰ ਪਾਲਕੀ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ, ਮਹਾਰਾਜ ਜੀ ਦੀ ਪਾਵਨ ਪਵਿੱਤਰ ਪਾਲਕੀ ਸਾਹਿਬ ਜੋ ਇੱਥੇ ਆ ਰਹੇ ਨੇ ਔਰ ਪੰਜ ਸਿੰਘ ਸਾਹਿਬਾਨ ਦੀ ਅਗਵਾਈ ਹੇਠ ਇਹ ਜੋ ਨਗਰ ਕੀਰਤਨ ਚੱਲ ਰਿਹਾ ਹੈ। ਜਿਵੇਂ ਪਿੱਛੇ ਤੁਸੀਂ ਦੇਖਿਆ ਨਜ਼ਾਰਾ ਜੋ ਗੱਤਕੇ ਅਖਾੜੇ ਦਾ, ਇੱਥੇ ਨਾਲ ਹੀ ਤੁਸੀਂ ਦੇਖ ਰਹੇ ਹੋ ਕਿ ਇਲਾਕੇ ਦੀਆਂ ਸੰਗਤਾਂ ਵੱਲੋਂ ਜੋ ਪੰਜ ਸਿੰਘ ਸਾਹਿਬਾਨ, ਪੰਜ ਪਿਆਰੇ ਜੋ ਗਾਂਹ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਪਾਲਕੀ ਸਾਹਿਬ ਦੀ ਅਗਵਾਈ ਕਰਦੇ ਨੇ, ਉਹਨਾਂ ਦੀ ਜੋ ਟਹਿਲ ਪਾਣੀ ਸੇਵਾ ਜੋ ਕੀਤੀ ਜਾ ਰਹੀ ਹੈ। ਔਰ ਇਹ ਇਲਾਕੇ ਦੀਆਂ ਜੋ ਸੰਗਤਾਂ ਹਨ, ਤੁਸੀਂ ਦੇਖ ਰਹੇ ਹੋ ਹੜ੍ਹ ਆਇਆ ਹੋਇਆ ਹੈ। ਆਓ ਤੁਹਾਨੂੰ ਦਰਸ਼ਨ ਕਰਵਾਈਏ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ, ਤਾਂ ਜੋ ਆਪ ਵੀ ਨਿਹਾਲ ਹੋ ਸਕੋ ਔਰ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਪਵਿੱਤਰ ਪਾਲਕੀ ਜੋ ਸਰੂਪ ਨੇ ਉਹ ਇਸ ਸਜਾਈ ਹੋਈ ਗੱਡੀ ਦੇ ਵਿੱਚ ਜੋ ਚੱਲ ਰਹੇ ਨੇ। ਦਰਸ਼ਨ ਕਰੋ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ।
ਜਿਹੜੇ ਕਿ ਜੰਮੂ ਤੋਂ ਚੱਲ ਕੇ ਇਸ ਨਗਰ ਕੀਰਤਨ ਦੇ ਵਿੱਚ
ਇਹ ਪਾਵਨ ਪਵਿੱਤਰ ਪ੍ਰਕਾਸ਼ ਪੁਰਬ ਜੋ ਮਹਾਰਾਜ ਸਾਹਿਬ ਕਮਾਲ ਦਸਮ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ ਨੂੰ ਸਮਰਪਿਤ ਔਰ ਇਹ ਪਾਵਨ ਪਵਿੱਤਰ ਦਿਨ ਜਿਹੜਾ ਹੈ ਉਹ ਮਨਾਇਆ ਜਾ ਰਿਹਾ ਹੈ।
ਅੱਗੇ ਲੈ ਕੇ
ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਪਾਲਕੀ ਸਾਹਿਬ ਦੇ ਪਿੱਛੇ ਜੋ ਸਟੇਜ ਦੀ ਗੱਡੀ ਲੱਗੀ ਹੈ, ਤੁਹਾਨੂੰ ਦਿਖਾ ਦਈਏ ਕਿ ਜੋ ਇਸ ਵੇਲੇ ਤਸਵੀਰਾਂ ਤੁਸੀਂ ਦੇਖ ਰਹੇ ਹੋ ਲਾਈਵ ਆਰ ਐੱਸ ਪੁਰਾ ਤੋਂ, ਜੋ ਕਿ ਪਿੰਡ ਕੋਰੋਟਾਨਾ ਤੋਂ ਨਗਰ ਕੀਰਤਨ ਜੋ ਨਿਕਲ ਕੇ ਆਇਆ ਸੀ, ਉਸ ਨਗਰ ਕੀਰਤਨ ਦੇ ਵਿੱਚ ਜੋ ਸੰਗਤਾਂ ਦਾ ਹੜ੍ਹ, ਪਿੰਡਾਂ ਦਾ ਨਗਰ ਕੀਰਤਨ, ਆਮ ਤੌਰ ਤੇ ਪਿੰਡਾਂ ਦੇ ਵਿੱਚ ਇਸੇ ਤਰ੍ਹਾਂ ਦੇ ਨਗਰ ਕੀਰਤਨ ਹੁੰਦੇ ਨੇ। ਤੁਸੀਂ ਦੇਖ ਰਹੇ ਹੋ AAPSI SAANJH TV ਤੇ ਇਸ ਵੇਲੇ ਪਿੰਡ ਕੋਰੋਟਾਨਾ ਦੇ ਵਿੱਚ ਨਗਰ ਕੀਰਤਨ ਦੀ ਜੋ ਸਮਾਪਤੀ ਹੈ ਉਹ ਕੀਤੀ ਜਾ ਰਹੀ ਹੈ। ਆਪਣੇ ਨਿਯਤ ਸਥਾਨ ਕੋਰੋਟਾਨਾ ਪਿੰਡ ਦੇ ਵਿੱਚ ਨਗਰ ਕੀਰਤਨ ਜੋ ਹੈ ਉਹ ਪਹੁੰਚ ਚੁੱਕਿਆ ਹੈ।
ਜੈਕਾਰਿਆਂ ਦੀ ਗੂੰਜ ਦੇ ਵਿੱਚ ਇਸ ਨਗਰ ਕੀਰਤਨ ਦੀ ਸਮਾਪਤੀ ਅਤੇ ਸਤਿਕਾਰ ਅਦਬ ਜੋ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਕਰਦੇ ਹੋਏ ਪੰਜ ਸਿੰਘ ਸਾਹਿਬਾਨ ਦੀ ਅਗਵਾਈ ਹੇਠ ਗੁਰਦੁਆਰਾ ਕੋਰੋਟਾਨਾ ਦੇ ਵਿੱਚ ਤੁਸੀਂ ਦੇਖ ਰਹੇ ਹੋ ਸੰਗਤ ਦਾ ਇਕੱਠ। ਨਗਰ ਕੀਰਤਨ ਪਹੁੰਚ ਚੁੱਕਿਆ ਹੈ। ਇੱਥੇ ਹੀ ਨਗਰ ਕੀਰਤਨ ਦੀ ਹੁਣ ਸਮਾਪਤੀ ਹੋਣੀ ਹੈ। ਇੱਕ ਅਲੌਕਿਕ ਨਜ਼ਾਰਾ ਜੋ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਕੋਲ ਦੇਖਣ ਨੂੰ ਮਿਲ ਰਿਹਾ ਹੈ। ਤੁਸੀਂ ਦੇਖ ਰਹੇ ਹੋ ਕਿ ਕਿਵੇਂ ਜਿਹੜੀ ਸੰਗਤ ਹੈ ਉਹ ਜੈਕਾਰਿਆਂ ਦੀ ਗੂੰਜ ਦੇ ਨਾਲ ਅਦਬ ਸਤਿਕਾਰ ਜੋ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਕੀਤਾ ਜਾ ਰਿਹਾ ਹੈ। ਜੈਕਾਰਿਆਂ ਦੀ ਗੂੰਜ ਦੇ ਨਾਲ ਗੁਰੂ ਕੀਆਂ ਲਾਡਲੀਆਂ ਫੌਜਾਂ, ਜਾਂਬਾਜ਼ ਖਾਲਸਾ ਗੱਤਕਾ ਅਖਾੜਾ ਵੀ ਇੱਥੇ ਪੂਰੇ ਅਦਬ ਸਤਿਕਾਰ ਦੇ ਨਾਲ ਖੜਾ ਹੈ ਔਰ ਜੈਕਾਰਿਆਂ ਦੀ ਗੂੰਜ ਦੇ ਨਾਲ ਜੋ ਸਵਾਗਤ ਜਿਹੜਾ ਹੈ ਇਸ ਪਿੰਡ ਦੇ ਵਿੱਚ ਨਗਰ ਕੀਰਤਨ ਦੀ ਸਮਾਪਤੀ ਤੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਕੀਤਾ ਜਾ ਰਿਹਾ। ਤੁਸੀਂ ਦੇਖ ਰਹੇ ਹੋ ਤਸਵੀਰਾਂ ਲਾਈਵ AAPSI SAANJH TV ਤੇ।
ਬੋਲੇ ਸੋ ਨਿਹਾਲ।
ਜੋ ਅਰਦਾਸ ਹੈ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਪਵਿੱਤਰ ਸਰੂਪ ਨੂੰ ਜੋ ਹੁਣ ਗੁਰਦੁਆਰਾ ਸਾਹਿਬ ਦੇ ਵਿੱਚ ਲੈ ਜਾਇਆ ਜਾਵੇਗਾ ਔਰ ਆਪ ਜੀ ਦੇਖ ਰਹੇ ਹੋ ਕਿ ਅਰਦਾਸ ਜੋ ਹੈ ਉਹ ਕੀਤੀ ਜਾ ਰਹੀ ਹੈ।
ਬੋਲੋ ਜੀ ਵਾਹਿਗੁਰੂ। ਪੰਜਾਂ ਤਖਤਾਂ ਸਰਬੱਤ ਗੁਰੂਆਂ ਦਾ ਧਿਆਨ ਕਰਕੇ ਬੋਲੋ ਜੀ ਵਾਹਿਗੁਰੂ।
ਗੁਰੂ ਸਾਹਿਬ ਜੀ ਦਾ ਪਾਵਨ ਪਵਿੱਤਰ ਸਰੂਪ ਜੋ ਕਿ ਕੋਰੋਟਾਨਾ ਗੁਰੂ ਘਰ ਦੇ ਵਿੱਚ ਲੈ ਜਾਇਆ ਜਾਵੇਗਾ। ਅਰਦਾਸ ਜੋ ਹੈ ਗ੍ਰੰਥੀ ਸਿੰਘਾਂ ਪਾਸੋਂ ਅਤੇ ਸਮੂਹ ਸੰਗਤ ਦੇ ਪਾਸੋਂ ਜੋ ਹੋ ਰਹੀ ਹੈ। ਤੁਸੀਂ ਦੇਖ ਰਹੇ ਹੋ ਕਿ ਜੋ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਪਾਲਕੀ ਦਾ ਸਜੀ ਹੋਈ ਗੱਡੀ ਦੇ ਵਿੱਚ ਜਿਨ੍ਹਾਂ ਨੂੰ ਲੈ ਕੇ ਜਾਇਆ ਜਾਂਦਾ ਸੀ ਔਰ ਹੁਣ ਜੋ ਹੈ ਇਹਨਾਂ ਦਾ ਪਾਵਨ ਪਵਿੱਤਰ ਸਰੂਪ ਜਿਹੜਾ ਹੈ ਉਹ ਲਿਜਾਇਆ ਜਾਵੇਗਾ। ਤੁਸੀਂ ਦੇਖ ਰਹੇ ਹੋ ਇਸ ਵੇਲੇ ਤਸਵੀਰਾਂ।
ਸਮੂਹ ਸੰਗਤ ਦਾ ਇਕੱਠ, ਪੰਜ ਸਿੰਘ ਸਾਹਿਬਾਨ ਉਹਨਾਂ ਦੀ ਅਗਵਾਈ ਹੇਠ ਜੋ ਨਗਰ ਕੀਰਤਨ ਹੈ ਉਹ ਨਿਕਲਿਆ ਸੀ ਔਰ ਛੋਟੇ ਛੋਟੇ ਬੱਚੇ ਵੀ ਜੈਕਾਰਿਆਂ ਦੀਆਂ ਗੂੰਜਾਂ ਲਾ ਰਹੇ ਨੇ।
ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ।
ਤੋ ਪਾਵਨ ਪਵਿੱਤਰ ਸਰੂਪ ਜੋ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ, ਆਪ ਜੀ ਦੇਖ ਰਹੇ ਹੋ ਕਿ ਪਾਲਕੀ ਸਾਹਿਬ ਦੀ ਜਿਹੜੀ ਗੱਡੀ ਹੈ ਉਹਦੇ ਚੋਂ ਲਿਜਾਇਆ ਜਾ ਰਿਹਾ ਹੈ ਔਰ ਨਿਯਤ ਸਥਾਨ ਗੁਰਦੁਆਰਾ ਕੋਰੋਟਾਨਾ ਵਿਖੇ ਪਹੁੰਚ ਗਿਆ ਹੈ। ਤੋ ਇਹ ਸੀ ਨਗਰ ਕੀਰਤਨ ਜਿਹਦੀਆਂ ਲਾਈਵ ਤਸਵੀਰਾਂ ਅਸੀਂ ਤੁਹਾਨੂੰ ਦਿਖਾਈਆਂ ਸਿੱਧਾ ਕੋਰੋਟਾਨਾ ਪਿੰਡ ਦੇ ਵਿੱਚੋਂ, ਜੋ ਕਿ ਕੋਰੋਟਾਨਾ ਪਿੰਡ ਤੋਂ ਹੀ ਸ਼ੁਰੂ ਹੋਇਆ ਸੀ ਔਰ ਕਈ ਪਿੰਡਾਂ ਦੇ ਵਿੱਚੋਂ ਘੁੰਮਦਾ ਹੋਇਆ ਫਿਰ ਜੋ ਪਿੰਡ ਕੋਰੋਟਾਨਾ ਦੇ ਵਿੱਚ ਹੀ, ਜੋ ਕਿ ਬਾਰਡਰ ਏਰੀਆ ਆਰ ਐੱਸ ਪੁਰਾ ਦਾ ਹੈ, ਉੱਥੇ ਪੈਂਦਾ ਹੈ, ਉੱਥੇ ਹੀ ਆ ਕੇ ਸੰਪੰਨ ਹੋਇਆ। ਦੇਖਦੇ ਰਹੋ AAPSI SAANJH TV. ਇਸ ਤਰ੍ਹਾਂ ਦੇ ਹੋਰ ਵੀ ਨਗਰ ਕੀਰਤਨ ਅਤੇ ਗੁਰਮਤਿ ਦੀਆਂ ਗੱਲਾਂ ਆਪ ਜੀ ਦੇ ਨਾਲ ਸਾਂਝੀਆਂ ਕਰਦੇ ਰਹਾਂਗੇ। ਤਦ ਤੱਕ ਦੇ ਲਈ ਦਿਓ ਜੀ ਇਜਾਜ਼ਤ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।